P A U Ludhiana ਪਸ਼ੂ ਪਾਲਣ ਯੂਨੀਵਰਸਿਟੀ ਵੱਲੋਂ ਨਾ ਤਸਵੀਰਾਂ ਦੇ ਜ਼ਰੀਏ ਇੱਕ ਬਹੁਤ ਵਧੀਆ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ ਕਿ ਜਿਹੜੇ ਪਸ਼ੂ ਹੈ, ਕੋਈ ਲੋਹਾ, ਕਿੱਲ, ਪੱਤੀ ਆ, ਉਹ ਖਾ ਜਾਂਦੇ ਹੁੰਦੇ ਨੇ। ਉਹ ਮੂੰਹ ਰਾਹੀਂ, ਫੂਡ ਪਾਈਪ ਰਾਹੀਂ ਪੇਟ ਦੇ ਵਿੱਚ ਵਗ ਜਾਂਦੇ ਨੇ ਜਾਂ ਕੀ ਹੈ ਦਿਲ 'ਚ ਗੜ ਜਾਂਦੇ ਨੇ। ਉਹ ਤੁਹਾਨੂੰ ਇੱਕ ਦਿਖਾਉਣ ਲੱਗੇ ਆ, ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਥਨੈਲਾ ਪਸ਼ੂਆਂ 'ਚ ਮਸਟੈਟਸ ਹੋ ਜਾਂਦੀ ਹੈ, ਉਹ ਚੀਜ਼ਾਂ ਦਾ ਦਿਖਾਉਣ ਲੱਗੇ ਆ। ਅਤੇ ਜਿਵੇਂ ਫੇਫੜੇ ਵਗੈਰਾ, ਆਹ ਤੁਸੀਂ ਡਾਇਗਰਾਮ ਜਿਹੜਾ ਦੇਖ ਰਹੇ ਹੋ, ਇਹ ਪਸ਼ੂ ਦਾ ਇੱਕ ਸਟਰਕਚਰ ਹੈ। ਇੱਦਾਂ ਦੀ ਪਸ਼ੂ ਦੀ ਇਹ ਰੀੜ੍ਹ ਦੀ ਹੱਡੀ ਹੈ। ਇਹ ਕੀ ਹੈ, ਕੱਖਾਂ ਦਾ ਰਿਊਮਨ ਆ ਗਿਆ, ਜਿੱਥੇ ਕੱਖ ਸਟੋਰ ਹੁੰਦੇ ਨੇ, ਪਸ਼ੂ ਖਾਈ ਜਾਂਦੇ ਨੇ, ਸਿੱਧਾ ਇੱਥੇ ਕੱਖ ਇਕੱਠੇ ਹੋ ਜਾਂਦੇ। ਉਦੋਂ ਬਾਅਦ ਜਦੋਂ ਪਸ਼ੂ ਉਜਗਾਲਾ ਕਰਦੇ ਨੇ, ਉਹ ਮੂੰਹ ਰਾਹੀਂ ਕੱਖ ਆਉਂਦੇ ਨੇ, ਫਿਰ ਜਾ ਕੇ ਫਿਰ ਦੁਬਾਰਾ ਪੇਟ ਦੇ ਵਿੱਚ ਜਾਂਦੇ ਨੇ, ਬਰੀਕ ਕਰਕੇ ਜੜ੍ਹਾਂ ਰਾਹੀਂ ਜਾਂਦੇ ਨੇ। ਇਹ ਪਸ਼ੂ ਦਾ ਇੱਕ ਸਰੀਰ ਬਣਾਇਆ ਹੋਇਆ, ਪੇਟ ਬਣਾਇਆ ਹੋਇਆ। ਇੱਥੇ ਕੀ ਮੂੰਹ ਰਾਹੀਂ ਕੱਖ ਸਰੀਰ 'ਚ ਚਲੇ ਜਾਂਦੇ ਨੇ। ਫਿਰ ਉਹ ਤੋਂ ਬਾਅਦ ਦਿਖਾਇਆ ਸਾਰੀ ਉਹਦਾ ਕਿੱਲ। ਕਈ ਵਾਰੀ ਸਿੱਧਾ ਕੀ ਹੈ, ਕੋਈ ਤਿੱਖੀ ਚੀਜ਼ ਹੁੰਦੀ ਹੈ, ਦਿਲ ਵਾਲੀ ਸਾਈਡ ਗੜ ਜਾਂਦੀ ਹੁੰਦੀ ਹੈ। ਦਿਲ ਅਤੇ ਪੇਟ ਦੇ ਵਿੱਚ ਇੱਕ ਥੋੜ੍ਹਾ ਜਿਹਾ ਤੁਹਾਨੂੰ ਦਿਖਾਇਆ ਨਾ, ਇੱਕ ਪਰਦਾ ਜਿਹਾ ਦਿਖਾਇਆ ਹੋਇਆ, ਇੱਕ ਪਰਦਾ ਹੀ ਹੁੰਦਾ। ਕਈ ਵਾਰੀ ਇਹ ਕੋਈ ਚੀਜ਼ ਤਿੱਖੀ ਹੁੰਦੀ ਹੈ ਲੋਹੇ ਦੀ ਜਾਂ ਕੋਈ ਰਬੜ ਦੀ ਜਾਂ ਕੋਈ ਪਲਾਸਟਿਕ ਦੀ, ਉੱਦਾਂ ਗੜ ਜਾਂਦੀ ਹੈ। ਇਹ ਚੀਜ਼ਾਂ ਕੀ ਹੈ, ਜਦੋਂ ਅੱਜ ਪਸ਼ੂ ਨੂੰ ਕੋਈ ਦਿੱਕਤ ਆ ਗਈ, ਬੁਖਾਰ ਵਗੈਰਾ ਹੋ ਗਿਆ, ਇਹ ਜਿਹੜੀਆਂ ਦਿੱਕਤਾਂ ਨੇ ਪਸ਼ੂ ਨੂੰ ਪੰਦਰਾਂ ਦਿਨਾਂ ਤੱਕ, ਸੋਲਾਂ ਦਿਨਾਂ ਤੱਕ ਦਿਖਾਈ ਦਿੰਦੀਆਂ ਨੇ ਪਸ਼ੂ ਦੇ ਵਿੱਚ। ਪਹਿਲਾਂ ਕੀ ਹੈ, ਬੁਖਾਰ ਵਗੈਰਾ ਹੋ ਜਾਂਦਾ, ਇਹ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ। ਫਿਰ ਜਾ ਕੇ ਪਸ਼ੂ ਦੇ ਕੀ ਹੈ, ਦਿਲ 'ਚ ਪਾਣੀ ਭਰ ਜਾਂਦਾ, ਅਫਰੇਮਾ ਆਉਣ ਲੱਗ ਜਾਂਦਾ, ਇਹ ਕਾਫੀ ਦਿੱਕਤਾਂ ਆ ਜਾਂਦੀਆਂ ਨੇ। ਬਾਕੀ ਜਿਹੜੇ ਆ ਡਾਇਗਰਾਮ ਤੁਸੀਂ ਦੇਖ ਰਹੇ ਹੋ, ਪਸ਼ੂ ਦੀ ਬੱਚੇਦਾਨੀ ਹੈ ਅਤੇ ਮੁਰਗਾ ਹੈ, ਡੌਗ ਹੈ। ਬਾਕੀ ਇਹ ਸਾਰਾ ਸਟਰਕਚਰ ਸਮਝਾਇਆ ਹੋਇਆ ਤਸਵੀਰਾਂ ਦੇ ਜ਼ਰੀਏ ਕਿ ਪਸ਼ੂਆਂ ਤੋਂ ਜਿਹੜੇ ਹੋਣ ਵਾਲੀਆਂ ਬਿਮਾਰੀਆਂ ਨੇ, ਕੁੱਤੇ ਵਗੈਰਾ ਤੋਂ, ਇੱਕ ਜਿਹੜਾ ਪਿੰਡ ਹੈ, ਮੁਹੱਲਾ ਹੈ, ਉੱਦਾਂ ਦਾ ਸਾਰਾ ਦਿਖਾਇਆ ਹੋਇਆ। ਜਿਵੇਂ ਬਰੂਸਲੋਸਿਸ, ਇਹ ਕਿ ਜਾਨਵਰਾਂ ਤੋਂ ਮਨੁੱਖਾਂ ਨੂੰ ਹੋਣ ਵਾਲੀਆਂ ਬਿਮਾਰੀਆਂ ਨੇ। ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਬਕਾਇਦਾ ਆਪਾਂ ਨੂੰ ਤਸਵੀਰਾਂ ਦੇ ਜ਼ਰੀਏ ਜਿਹੜਾ ਦਿਖਾਇਆ ਗਿਆ। ਜਿਹੜੇ ਬਰੂਸੀਲੋਸਿਸ ਹੈ, ਪਸ਼ੂਆਂ 'ਚ ਕੀ ਹੈ, ਕੱਟੂ ਡਿੱਗ ਜਾਂਦਾ ਸੱਤਵੇਂ ਮਹੀਨੇ 'ਚ, ਅੱਠਵੇਂ ਮਹੀਨੇ 'ਚ, ਛੇਵੇਂ ਮਹੀਨੇ 'ਚ। ਉਹ ਕੀ ਹੈ, ਪਸ਼ੂ ਦਾ ਬਲੱਡ ਟੈਸਟ ਵਗੈਰਾ ਕਰਕੇ ਫਿਰ ਹੀ ਪਤਾ ਲੱਗਦਾ। ਬਹੁਤ ਹੀ ਸੁੰਦਰ ਆਪਣਾ ਤਰੀਕੇ ਨਾਲ ਦਿਖਾਇਆ ਹੋਇਆ, ਜਿਵੇਂ ਕਿ ਗਲ ਘੋਟੂ ਹੈ, ਪਿੱਛੇ ਜੇ ਲੰਪੀ ਸਕਿਨ 'ਚ ਆਈ ਸੀ ਚਮੜੀ ਦੀ ਬਿਮਾਰੀ, ਧਾਫੜੀਆਂ ਜਿਹੀ ਹੋ ਜਾਂਦੀਆਂ ਤੀਆਂ, ਪੱਟ ਸੋਜ ਹੈ, ਲੰਗੜਾ ਬੁਖਾਰ ਹੋ ਜਾਂਦਾ ਪਸ਼ੂਆਂ ਨੂੰ, ਗਲ ਘੋਟੂ ਹੋ ਗਿਆ, ਮੂੰਹ ਖੁਰ ਹੋ ਗਿਆ, ਬਰੋਸੀਲੋਸਿਸ ਹੋ ਗਿਆ, ਮੂੰਹ ਖੁਰ ਦੇ ਦਿਖਾਇਆ ਹੋਇਆ, ਮੂੰਹ 'ਚ ਜ਼ਖਮ ਹੋ ਜਾਂਦੇ ਨੇ, ਪੈਰਾਂ 'ਚ ਜ਼ਖਮ ਹੋ ਜਾਂਦੇ ਨੇ, ਪਸ਼ੂ ਦੇ ਅੰਦਰ ਫੇਫੜਿਆਂ 'ਚ ਜ਼ਖਮ ਹੋ ਜਾਂਦੇ ਨੇ, ਜਿਹੜੇ ਕਿ ਆਪਾਂ ਨੂੰ ਦਿਖਾਈ ਨਹੀਂ ਦਿੰਦੇ, ਕਿ ਪਸ਼ੂ ਮੂੰਹ ਅੱਡ ਕੇ ਜਿਹੜਾ ਸਾਹ ਲੈਣ ਲੱਗ ਜਾਂਦਾ, ਔਖਾ ਹੋ ਜਾਂਦਾ। ਬਰੋਸੀਲੋਸਿਸ ਹੋ ਗਿਆ, ਟੀ ਬੀ ਦੀਆਂ ਵਗੈਰਾ ਬਿਮਾਰੀਆਂ ਹੋ ਗਈਆਂ, ਸਾਰਾ ਆਪਾਂ ਨੂੰ ਇੱਕ ਜਿਵੇਂ ਫਾਰਮ ਵਗੈਰਾ ਹੁੰਦਾ ਪਸ਼ੂਆਂ ਦਾ, ਉੱਦਾਂ ਹੀ ਦਿਖਾਇਆ ਗਿਆ ਹੈ।
ਜੇ ਆਪਾਂ ਇਹਨੂੰ ਬਰੀਕੀ ਦੇ ਵਿੱਚ ਦੇਖੀਏ, ਬਹੁਤ ਵਧੀਆ ਜਾਣਕਾਰੀ ਆਪਾਂ ਨੂੰ ਇਕੱਠੀ ਹੁੰਦੀ ਹੈ, ਬਹੁਤ ਵਧੀਆ ਮਿਲਦੀ ਆਪਾਂ ਨੂੰ ਜਾਣਕਾਰੀ। ਜਿੱਦਾਂ ਕਿ ਆਹ ਤੁਸੀਂ ਦੇਖ ਰਹੇ ਹੋ, ਪਸ਼ੂਆਂ ਵਿੱਚ ਤੂ ਜਾਣ ਦੀ ਬਿਮਾਰੀ, ਜਿਵੇਂ ਬਰੂਸੀਲੋਸਿਸ ਆ, ਜਿਵੇਂ ਕਿ ਬੱਚਾ ਡਿੱਗ ਜਾਂਦਾ ਪਸ਼ੂ, ਇੱਕ ਇਹ ਸਾਰੇ ਜਾਨਵਰਾਂ 'ਚ ਆਉਂਦੀ ਹੈ ਦਿੱਕਤ, ਸੂਰਾਂ ਦੇ ਵਿੱਚ, ਬੱਕਰੀਆਂ ਦੇ ਵਿੱਚ, ਗਾਵਾਂ ਦੇ ਵਿੱਚ, ਮੱਝਾਂ ਦੇ ਵਿੱਚ ਕਾਫੀ ਬਿਮਾਰੀ ਦਿੱਕਤ ਆਉਂਦੀ ਹੈ। ਜਿਹੜੇ ਫੀਮੇਲ ਨੇ, ਕੋਈ ਵੀ ਜਾਨਵਰ ਹੈ, ਇਨਸਾਨ ਹੈ, ਕਾਫੀ ਦਿੱਕਤ ਆ ਜਾਂਦੀ ਹੈ ਉਹਨਾਂ ਦੇ ਵਿੱਚ। ਸਾਰਾ ਇਹ ਬਹੁਤ ਤਰੀਕੇ ਨਾਲ ਸਮਝਾਇਆ ਗਿਆ। ਪਸ਼ੂਆਂ 'ਚ ਪੈਦਾ ਹੋਣ ਵਾਲੀ ਉੱਲੀ ਹੈ ਜਿਹੜਾ, ਜਿਵੇਂ ਕਿ ਅਚਾਰ ਹੈ, ਆਪਣਾ ਫੀਡ ਦਾਣਾ ਹੈ, ਮੱਕੀ ਵਗੈਰਾ, ਚੋਕਰ ਵਗੈਰਾ, ਤੂੜੀ ਵਗੈਰਾ ਆ ਗਈ। ਇਹ ਉੱਲੀ ਹੈ ਜਿਹੜੀ ਸਲਿਆਬ ਹੈ, ਨਿੰਮੀ ਹੈ, ਇਹਦੇ ਕਾਰਨ ਪੈਦਾ ਹੁੰਦੀ ਹੈ। ਕਿਸੇ ਵੀ ਚੀਜ਼ ਤੋਂ ਪਸ਼ੂਆਂ ਦੇ ਅੰਦਰ ਜਾਂਦੀ ਹੈ ਤਾਂ ਅੱਗੇ ਜਿਹੜੀ ਬਿਮਾਰੀ ਦਾ ਕਾਰਨ ਬਣਦਾ, ਜਿਵੇਂ ਕਿ ਮਸਟੈਟਸ ਵਗੈਰਾ ਆ ਗਿਆ, ਮੋਕ ਲੱਗਣਾ ਹੋ ਗਿਆ, ਵਾਰੀ ਵਾਰੀ ਰਿਪੀਟ ਹੋ ਜਾਣਾ, ਕਾਫੀ ਦਿੱਕਤਾਂ ਆਉਂਦੀਆਂ ਨੇ ਪਸ਼ੂਆਂ ਦੇ ਵਿੱਚ। ਉੱਲੀ ਰੋਗ ਕਾਰਨ ਵੀ ਬਦ ਹਜ਼ਮਾ ਹੋ ਜਾਂਦਾ, ਕਾਫੀ ਦਿੱਕਤਾਂ ਆਉਂਦੀਆਂ। ਨਾਈਟ੍ਰੇਟ, ਜਿੱਦਾਂ ਕਿ ਯੂਰੀਆ ਵਗੈਰਾ ਹੋ ਗਿਆ, ਨਾਈਟ੍ਰੇਟ ਹੋ ਗਿਆ, ਉਹਦੀ ਵੱਧ ਮਾਤਰਾ ਕਾਰਨ ਕਾਫੀ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਜਿੱਦਾਂ ਕਿ ਆਪਾਂ ਪਸ਼ੂਆਂ ਨੂੰ ਪਾਉਂਦੇ ਹਾਂ, ਹਰਾ ਚਾਰਾ ਆ ਗਿਆ, ਜਾਂ ਆਪਾਂ ਕੋਈ ਸਬਜ਼ੀਆਂ ਦੇ ਰੂਪ ਵਿੱਚ ਖਾਂਦੇ ਹਾਂ, ਦਿੱਕਤਾਂ ਆਉਂਦੀਆਂ ਕਾਫੀ। ਆਪਾਂ ਉੱਦਾਂ ਦੀ ਕੋਈ ਸਪਰੇਅ ਨਹੀਂ ਕਰਦੇ ਜਿੱਦਾਂ ਕਿ ਉਹਨੂੰ ਕੋਈ ਟੌਨਿਕ ਵਗੈਰਾ ਮਿਲੇ, ਸਿੱਧਾ ਕੀ ਯੂਰੀਆ ਰੇਤ ਹੀ ਰੱਖਦੇ ਹਾਂ ਆਪਾਂ। ਪੌਦੇ ਵਗੈਰਾ ਦਿਖਾਏ ਹੋਏ ਨੇ। ਪਸ਼ੂਆਂ ਦੇ ਵਿੱਚ ਮਲੱਪਾਂ ਦੀ ਸ਼ਿਕਾਇਤ ਆਉਂਦੀ ਹੈ, ਜੂਨਾਂ, ਇਹ ਜੂਨਾਂ ਦਿਖਾਈਆਂ ਹੋਈਆਂ ਨੇ, ਗੋਲਾਕਾਰ ਮਲੱਪਾ, ਪਰਜੀਵੀ ਹੁੰਦੇ ਨੇ, ਫੀਤੇਦਾਰ ਲੰਬੇ ਹੁੰਦੇ ਨੇ, ਇਹ ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਏ ਹੁੰਦੇ ਨੇ। ਪੱਤਾਕਾਰ ਜਿਗਰ ਦੇ ਕੀੜੇ ਹੁੰਦੇ ਨੇ ਇਹ। ਇਹ ਕੀ ਹੈ, ਜਿਵੇਂ ਛੋਟਾ ਕਟਰੂ ਆ ਗਿਆ, ਆਪਾਂ ਨੂੰ ਉਹਨੂੰ ਦਸ ਪੰਦਰਾਂ ਦਿਨਾਂ ਤੋਂ ਡੀਵਾਰਮਿੰਗ ਕਰ ਦੇਣੀ ਹੁੰਦੀ ਹੈ। ਕਈ ਵਾਰ ਕੀ ਹੁੰਦਾ, ਪਸ਼ੂ ਜਿਹੜਾ ਪਾਲਕ ਹੈ ਉਹ ਕਹਿ ਦਿੰਦਾ ਵੀ ਅਸੀਂ ਨਹੀਂ ਕਰਦੇ ਡੀਵਾਰਮਿੰਗ, ਹਜੇ ਤਾਂ ਦੁੱਧ ਪੀਂਦਾ, ਹਜੇ ਕਿਹੜਾ ਕੋਈ ਕੱਖ ਖਾਂਦਾ, ਕੋਈ ਦਿੱਕਤ ਆ ਗਈ ਹੈ। ਪਰ ਕੀ ਆਪਾਂ ਨੂੰ ਜ਼ਰੂਰੀ ਹੁੰਦਾ, ਪੰਦਰਾਂ ਦਿਨਾਂ ਬਾਅਦ ਹੋ ਗਈ ਡੀਵਾਰਮਿੰਗ, ਉਸ ਤੋਂ ਬਾਅਦ ਕੀ ਹੈ, ਵੀਹ ਦਿਨਾਂ ਬਾਅਦ ਫਿਰ ਕਰੋ। ਵੱਡੇ ਪਸ਼ੂ ਨੂੰ ਹਰ ਚਾਰ ਮਹੀਨਿਆਂ ਬਾਅਦ ਡੀਵਾਰਮਿੰਗ ਕਰਦੇ ਰਹਿਣਾ ਚਾਹੀਦਾ, ਬਹੁਤ ਵਧੀਆ ਗੱਲ ਹੈ। ਇਹ ਘੋੜੇ ਦੀ ਅੰਤੜੀ ਦੀ ਪਾਥਰੀ ਆ ਗਈ, ਫੇਫੜਿਆਂ ਦੇ ਵਿੱਚ ਆ ਗਈ, ਦਿੱਕਤ ਆ ਗਈਆਂ, ਪੇਟ ਦੇ ਵਿੱਚ ਛਾਲੇ ਹੋ ਜਾਂਦੇ ਨੇ, ਮਲੱਪਾ ਕੀੜੇ ਵਗੈਰਾ ਆ ਗਏ। ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਇਆ ਗਿਆ। ਚਮੜੀ ਰੋਗ ਆ ਗਏ, ਇੱਕ ਆਪਾਂ ਨੂੰ ਦਰਪਣ ਦੇ ਵਿੱਚ ਦਿਖਾਇਆ ਗਿਆ ਹੈ ਬਹੁਤ ਹੀ ਸੋਹਣੇ ਤਰੀਕੇ ਨਾਲ। ਵੈਟਰਨਰੀ ਪੈਥੋਲੋਜੀ ਵਿਭਾਗ, ਇੱਥੇ ਕੀ ਹੈ, ਵੈਟਰਨਰੀ ਕੋਰਸ ਦੇ ਨਾਲ ਨਾਲ ਕੀ ਹੈ, ਨਾਲ ਨਾਲ ਸਟੂਡੈਂਟਾਂ ਨੂੰ ਕੋਰਸ ਵੀ ਕਰਾਇਆ ਜਾਂਦਾ ਹੁੰਦਾ ਪ੍ਰੈਕਟੀਕਲੀ। ਸਾਰੀਆਂ ਸ਼ੁਰੂਆਤੀ ਖੁਰਾਕ, ਵਧੀਆ ਉਤਪਾਦਨ ਦਾ ਆਧਾਰ। ਇਹ ਕੀ ਦਿਖਾਇਆ, ਜਿੱਦਾਂ ਕਿ ਇਹ ਪਸ਼ੂ ਹੈ, ਸੂਣ ਦਾ ਤਾਜ਼ਾ ਕਟਰੂ ਹੈ ਛੋਟਾ, ਉਹਨੂੰ ਬੌਲੀ ਪਿਆਉਣੀ ਹੈ ਦੋ ਘੰਟਿਆਂ ਦੇ ਵਿੱਚ, ਉਹ ਤੋਂ ਬਾਅਦ ਚਾਰ ਦਿਨਾਂ ਬਾਅਦ, ਉਹ ਤੋਂ ਬਾਅਦ ਫਿਰ ਕਾਫ ਸਟਾਰਟਰ ਵਗੈਰਾ, ਚਾਰਾ ਵਗੈਰਾ ਪੰਜਾਹ ਦਿਨਾਂ ਤੋਂ ਬਾਅਦ, ਫਿਰ ਹੀਪਰ ਡਰਾਈ ਵਗੈਰਾ। ਇਹ ਸਾਰਾ ਪਸ਼ੂ ਦਾ ਜਿਹੜਾ ਕਟਰੂ ਦਾ ਚੱਕਰ ਦਿਖਾਇਆ ਗਿਆ ਹੈ, ਸੂਣ ਤੋਂ ਲੈ ਕੇ ਕਟਰੂ ਨੂੰ ਤਿਆਰ ਕਰਨ ਤੱਕ ਕਿੱਦਾਂ ਕਿੱਦਾਂ ਦੀਆਂ ਉਹਨੂੰ ਖੁਰਾਕ ਦੇਣੀ ਹੈ, ਦਿੱਕਤ, ਹਰਾ ਚਾਰਾ ਵਗੈਰਾ, ਤੂੜੀ ਵਗੈਰਾ, ਫੀਡ ਵਗੈਰਾ, ਦੁੱਧ ਵਗੈਰਾ, ਅਤੇ ਡੀਵਾਰਮਿੰਗ ਵਗੈਰਾ, ਪੇਟ ਦੇ ਕੀੜਿਆਂ ਦੀਆਂ, ਜੂਨਾਂ ਦੀਆਂ ਗੋਲੀਆਂ, ਦਵਾਈ ਵਗੈਰਾ ਸਾਰਾ ਕੁਛ ਦਿੱਤਾ ਗਿਆ ਹੈ। ਆਹ ਆਪਣਾ ਪੁਰਾਣਾ ਪੰਜਾਬ ਦਿਖਾਇਆ ਗਿਆ, ਸਾਫ ਦੁੱਧ ਜਿੱਦਾਂ ਕੀ ਹੈ ਪਸ਼ੂਆਂ ਤੋਂ ਦੁੱਧ ਚੋਇਆ, ਉਹ ਤੋਂ ਬਾਅਦ ਸ਼ਾਮ ਨੂੰ ਦਿਨੇ ਗਰਮ ਕਰਕੇ ਸ਼ਾਮ ਨੂੰ ਕਾੜ੍ਹਨੀ ਦੇ ਵਿੱਚ ਦੁੱਧ ਕੱਢਿਆ, ਰਿੜਕਣ ਲਾ ਤਾ, ਜੱਗ ਲਾ ਤਾ, ਮੱਖਣ ਵਗੈਰਾ, ਦੁੱਧ ਦਾ ਸਾਰਾ ਸਰਕਲ ਦਿਖਾਇਆ ਹੋਇਆ ਘਰ ਦਾ ਘਿਓ ਤਿਆਰ ਕਰਨ ਵਾਸਤੇ।
ਉਤਪਾਦਾਂ ਤੋਂ।
ਸਾਰੀ ਗੁਣਵੱਤਾ ਦਿਖਾਈ ਗਿਆ, ਡੈਰੀ ਦਾ ਮਸ਼ੀਨਰੀਕਰਨ ਗੁਣਵੱਤਾ, ਛੋਟੇ ਪੱਧਰ ਤੋਂ ਜਿਹੜਾ ਮਿਲਕ ਪਲਾਂਟ ਆਪਾਂ ਕਿੱਦਾਂ ਸ਼ੁਰੂ ਕਰਨਾ, ਡੈਰੀ ਦਾ ਜਿਹੜਾ ਧੰਦਾ ਉਹ ਕਿੱਦਾਂ ਸ਼ੁਰੂ ਕਰਨਾ, ਸਾਰਾ ਨਕਸ਼ੇਬਾਜ਼ ਦਿਖਾਇਆ ਹੋਇਆ। ਛੋਟੀਆਂ ਮਸ਼ੀਨਾਂ ਨਾਲ ਬਣਾਈ ਡੈਰੀ, ਦੁੱਧ ਧਾਰ ਚੋਣ ਵਾਲੀਆਂ ਮਸ਼ੀਨਾਂ ਨੇ ਜਿਹੜਾ ਦੁੱਧ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਹੈ। ਦੁੱਧ ਤੋਂ ਜਿਹੜੇ ਬਣੇ ਉਤਪਾਦ ਨੇ, ਬਣਦੇ ਨੇ, ਉਹ ਦਿਖਾਏ ਗਏ ਨੇ। ਸਹੀ ਮਾਰਕੀਟ ਦਿਖਾਈ ਹੋਈ ਹੈ, ਜਿੱਦਾਂ ਕਿ ਇਹ ਦੁੱਧ ਹੈ, ਡੇਅਰੀ ਫਾਰਮ ਹੈ, ਆਪਾਂ ਉਹਨੂੰ ਕਿੱਦਾਂ ਪ੍ਰੋਸੈਸ ਕਰ ਸਕਦੇ ਹਾਂ, ਦਹੀਂ ਵਗੈਰਾ 'ਚ, ਲੱਸੀ ਵਗੈਰਾ 'ਚ, ਖੋਏ ਵਗੈਰਾ 'ਚ ਕਿੱਦਾਂ ਉਹਨੂੰ ਮਤਲਬ ਬਦਲਾਅ ਕਰ ਸਕਦੇ ਹਾਂ, ਜਿੱਦਾਂ ਕਿ ਆਪਾਂ ਨੂੰ ਮੁਨਾਫਾ ਮਿਲ ਸਕੇ। ਬਹੁਤ ਹੀ ਡਿਟੇਲ ਨਾਲ ਦਿਖਾਇਆ ਗਿਆ ਹੈ। ਸਮਾਂ ਲੱਗਦਾ ਇਹ ਚੀਜ਼ਾਂ ਨੂੰ ਦਿਖਾਉਣ ਵਾਸਤੇ। ਘਿਓ ਵਗੈਰਾ ਦਿਖਾਇਆ ਹੋਇਆ, ਸਾਰੀ ਚੀਜ਼ਾਂ ਦੀ ਡਿਟੇਲ 'ਚ ਦਿਖਾਇਆ ਹੋਇਆ, ਦੁੱਧ ਤੋਂ ਬਣੇ ਉਤਪਾਦਾਂ ਦੀ, ਕਿੱਦਾਂ ਆਪਾਂ ਆਪਾਂ ਨੂੰ ਉਹਨਾਂ ਨੂੰ ਕੀਮਤ ਦੇ ਵਿੱਚ ਲਿਆ ਸਕੀਏ, ਪ੍ਰੋਫਿਟ ਦੇ ਵਿੱਚ ਲਿਆ ਸਕੀਏ ਦੁੱਧ ਨੂੰ, ਡੇਅਰੀ ਮਹਿਕਮੇ, ਡੇਅਰੀ ਵਿਭਾਗ ਨੂੰ। ਇਹ ਚਾਰੇ ਨੇ ਜਿਹੜੇ ਪਾਣੀ ਦੇ ਵਿੱਚ ਤਿਆਰ ਹੁੰਦੇ ਨੇ, ਖੁਰਾਕੀ ਤੱਤ ਨੇ, ਉਹ ਦਿਖਾਏ ਨੇ। ਬਰੀਕ ਬਰੀਕ ਪੱਤੀਆਂ ਵਾਲੀ ਬੂਟੀ ਹੁੰਦੀ ਹੈ, ਉਹ ਚੀਜ਼ ਇੱਥੇ ਬੜੀ ਹੀ ਬਰੀਕੀ ਦੇ ਨਾਲ ਦਿਖਾਈ ਗਈ ਹੈ। ਮੱਛੀਆਂ ਦਿਖਾਈਆਂ ਹੋਈਆਂ ਨੇ। ਇਹ ਕੀ ਹੈ, ਕੱਚ ਦਾ ਇੱਕ ਬਰਤਨ ਲੈ ਕੇ ਮੱਛੀਆਂ ਨੇ ਅੱਡੋ ਅੱਡ ਬਰੀਡ ਦੀਆਂ ਸਟੋਰ ਕੀਤੀਆਂ ਹੋਈਆਂ ਨੇ, ਉਹ ਦਿਖਾਈਆਂ ਹੋਈਆਂ ਨੇ। ਇਕੱਠ ਬਹੁਤ ਆ ਸਾਰੇ ਭਰਾਵਾਂ ਦਾ, ਮੇਲੇ 'ਤੇ ਹੁੰਮ ਹੁਮਾ ਕੇ ਪਹੁੰਚੇ ਨੇ। ਬਹੁਤ ਹੀ ਹੁੰਗਾਰਾ ਮਿਲਦਾ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਬਹੁਤ ਹੀ ਆਪਾਂ ਨੂੰ ਜਾਣਕਾਰੀ ਮਿਲਦੀ ਹੈ। ਦਿਮਾਗ ਦੀ ਬੱਤੀ ਹੈ ਜਿਹੜੀ ਉਹ ਖੁੱਲ੍ਹਦੀ ਹੈ, ਚਾਰਜ ਹੁੰਦੀ ਹੈ। ਬਰੀਕੀ ਨਾਲ ਦਿਖਾਇਆ ਗਿਆ ਹੋਇਆ। ਆਹ ਆਪਣਾ ਆ ਗਿਆ ਤਲਾਅ ਬਣਾਇਆ ਹੋਇਆ ਬਾਇਓਟੈਕ, ਉਹ ਉੱਧਰ ਕੀ ਹੈ, ਤਲਾਅ ਦੇ ਵਿੱਚ ਬੱਤਕਾਂ ਛੱਡੀਆਂ ਹੋਈਆਂ ਨੇ, ਆਂਡੇ ਵਗੈਰਾ ਦਿੱਤੇ ਹੋਏ ਨੇ ਉਹਨਾਂ ਦੇ, ਕਿ ਬੱਤਖ ਪਾਲਣਾ, ਮੁਰਗੀ ਪਾਲਣਾ, ਸਾਰੇ ਹੀ ਵਧੀਆ ਤਰੀਕੇ ਨਾਲ ਦਿਖਾਏ ਹੋਏ ਨੇ। ਬਕਾਇਦਾ ਕੀ ਹੈ, ਬੱਤਖਾਂ ਬੈਠੀਆਂ ਨੇ, ਕੱਚਾ ਜਗ੍ਹਾ ਵੀ ਹੈ, ਪਾਣੀ ਵੀ ਛੱਡਿਆ ਹੋਇਆ ਬਣਾ ਕੇ ਲਿਫਾਫੇ ਦੇ ਵਿੱਚ, ਡੂੰਘਾ ਟੋਆ ਪੱਟ ਕੇ ਲਿਫਾਫਾ ਪਾ ਕੇ ਪਾਣੀ ਫਿਰ ਕੀ ਧਰਤੀ ਅੰਦਰ ਨਹੀਂ ਜਾਂਦਾ। ਬਰੀਕੀ ਨਾਲ ਦਿਖਾਇਆ ਹੋਇਆ ਪਾਣੀ ਦਾ ਜਿਹੜਾ ਰੀਟਰੀਟਮੈਂਟ ਹੁੰਦਾ, ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਇਆ ਗਿਆ ਹੈ। ਉੱਧਰ ਕੀ ਹੈ, ਮੱਛੀਆਂ ਫਿਰਦੀਆਂ ਨੇ। ਫਿਜ਼ੀਕਲੀ ਕਾਲਜ ਕਾਲਜ ਦੇ ਵਿੱਚ ਬਹੁਤ ਵੱਡੀ ਜਿਹੜਾ ਖੇਤੀਬਾੜੀ ਅਤੇ ਪਸ਼ੂ ਪਾਲਣ ਯੂਨੀਵਰਸਿਟੀ ਇੱਕੋ ਜਗ੍ਹਾ ਨੇ ਇਹ। ਉੱਥੇ ਕੀ ਹੈ, ਨਾਲ ਨਾਲ ਪੜ੍ਹਾਈ ਦੇ ਨਾਲ ਨਾਲ ਕੀ ਆਪਾਂ ਨੂੰ ਟਰੀਟਮੈਂਟ ਵੀ ਜਿਹੜਾ ਸਿੱਖਣ ਨੂੰ ਮਿਲਦਾ।
ਬਹੁਤ ਹੀ ਬਰੀਕੀ ਨਾਲ ਦਿਖਾਇਆ ਹੋਇਆ ਸਾਰੀਆਂ ਚੀਜ਼ਾਂ ਨੂੰ, ਨੇੜਿਓਂ ਹੋ ਕੇ ਦਿਖਾਇਆ ਹੋਇਆ ਜੀ। ਆਪਾਂ ਇਸ ਚੀਜ਼ਾਂ 'ਤੇ ਗੌਰ ਕਰਦੇ ਹਾਂ ਤਾਂ ਆਪਾਂ ਬਹੁਤ ਅੱਗੇ ਤੱਕ ਜਾ ਸਕਦੇ ਹਾਂ। ਨਵਾਂ ਜੰਮੇ ਜਿਹੜੇ ਬਛਰੂ ਨੇ, ਕਟਰੂ ਨੇ, ਉਹਨਾਂ ਦੀ ਸਾਂਭ ਸੰਭਾਲ ਦਿਖਾਈ ਹੋਈ ਹੈ, ਸ਼ੁਰੂਆਤ ਤੋਂ ਲੈ ਕੇ ਬੱਚਾ ਬਣਨ ਤੱਕ, ਸਵਾਈ ਤੋਂ ਲੈ ਕੇ ਸਾਰੀਆਂ, ਕਿੱਦਾਂ ਆਪਾਂ ਉਹਨਾਂ ਨੂੰ ਟਰੀਟਮੈਂਟ ਕਰਨਾ, ਕਿੱਦਾਂ ਦੁੱਧ ਚਵਾਈ, ਸਾਂਭ ਸੰਭਾਲ ਉਹਨਾਂ ਦੀ, ਪੇਟ ਦੇ ਕੀੜਿਆਂ ਦੀ, ਅੱਗੇ ਉਹਨਾਂ ਨੂੰ ਤਿਆਰ ਕਰਨ ਵਗੈਰਾ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦਿਖਾਈਆਂ ਹੋਈਆਂ ਨੇ। ਆਹ ਤੁਸੀਂ ਘੋੜਾ ਦੇਖ ਰਹੇ ਹੋ, ਇਹਦਾ ਸਟਰਕਚਰ ਆ ਘੋੜੇ ਦਾ, ਉਹਦੀਆਂ ਖੁਰੀਆਂ ਬਾਰੇ, ਉਹਦੇ ਇੰਪਲੀਮੈਂਟ ਬਾਰੇ ਸਾਰੀਆਂ ਚੀਜ਼ਾਂ ਜਿਹੜੀਆਂ ਸ਼ੋਅ ਕੀਤੀਆਂ ਹੋਈਆਂ ਨੇ। ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣਦੇ ਨੇ ਇੰਨੀਆਂ ਜਿਹੀਆਂ ਚੀਜ਼ਾਂ। ਮੱਝਾਂ ਵਿੱਚ ਨਾ ਬੋਲਣ ਦੀ ਸਮੱਸਿਆ, ਉਹਦਾ ਹੱਲ ਦੱਸਿਆ ਹੋਇਆ। ਪਸ਼ੂਆਂ ਵਿੱਚ ਤਣਾਅ ਦੇ ਕਾਰਨ ਹੀਟ 'ਚ ਨਹੀਂ ਹੁੰਦਾ ਪਸ਼ੂ, ਕੋਪਰ ਦੀਆਂ ਘਾਟਾਂ ਹੋ ਜਾਂਦੀਆਂ ਨੇ। ਸਾਰੀਆਂ ਚੀਜ਼ਾਂ ਨੂੰ ਜਿਹੜਾ ਖੁਰਾਕ ਵਗੈਰਾ ਨੂੰ ਬੜੀ ਹੀ ਬਰੀਕੀ ਦੇ ਨਾਲ ਜਿਹੜਾ ਸਮਝਾਇਆ ਗਿਆ ਹੈ। ਕਾਜ ਭੇਡ ਦਾ ਜਿਹੜਾ ਕਲੇਜੀ ਭੇਡ ਹੈ, ਬਹੁਤ ਹੀ ਸੋਹਣੇ ਤਰੀਕੇ ਨਾਲ ਸਟਾਲਾਂ ਲੱਗੀਆਂ ਹੋਈਆਂ ਨੇ, ਬਰੀਕੀ ਦੇ ਨਾਲ ਦੱਸਿਆ ਹੋਇਆ। ਟਾਈਮ ਬਹੁਤ ਲੱਗ ਜਾਂਦਾ ਜੇ ਆਪਾਂ ਇੱਕ ਦੋ ਚੀਜ਼ਾਂ 'ਤੇ ਡਿਟੇਲ ਨਾਲ ਗੱਲਬਾਤ ਕਰੀਏ। ਪਸ਼ੂ ਪਾਲਣ ਵਿਭਾਗ ਪੰਜਾਬ, ਡੇਅਰੀ ਮਹਿਕਮੇ ਬਾਰੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਮੱਛੀ ਪਾਲਣ ਬਾਰੇ ਇੱਥੇ ਕੀ ਹੈ, ਜਿਹੜਾ ਵੀ ਕੋਈ ਭਰਾ, ਕਿਸੇ ਵੀ ਭਰਾ ਕੋਈ ਵੀ ਮਤਲਬ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਹੈ, ਮੱਛੀ ਪਾਲਣ, ਡੇਅਰੀ ਮਹਿਕਮਾ, ਕਿਸੇ ਵਿੱਚ ਉਹ 'ਚ ਡਿਟੇਲ ਸਾਰੀ ਮਿਲਦੀ ਆਪਾਂ ਨੂੰ। ਕੋਈ ਪਿੱਗ ਫਾਰਮ ਹੈ, ਸਾਰੀਆਂ ਡਿਟੇਲਾਂ ਅੱਡੋ ਅੱਡ ਜਿਹੜੇ ਲੱਗੇ ਹੋਏ ਨੇ ਤੰਬੂ ਵਗੈਰਾ, ਇਹਨਾਂ ਦੀ ਸਟੋਰੀਆਂ ਬਣੀਆਂ ਹੋਈਆਂ ਨੇ ਡੇਅਰੀ ਮਹਿਕਮੇ ਵਾਲੀਆਂ। ਬਰੀਕੀ ਦੇ ਵਿੱਚ ਸਮਝਾਇਆ ਹੋਇਆ ਪਰ ਦੁੱਧ ਨੂੰ ਇਹ ਕਿੱਦਾਂ ਪ੍ਰੋਸੈਸ ਦੇ ਵਿੱਚ ਬਦਲਣਾ, ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜੀਆਂ ਲਾਈਆਂ ਹੋਈਆਂ ਨੇ। ਆਹ ਤੁਸੀਂ ਦਿਖਾ ਦਿਖਾ ਰਹੇ ਹਾਂ ਭਰਾਵੋ, ਕਟਰੂ ਬਛਰੂਆਂ ਨੂੰ ਆਪਾਂ ਕਿੱਦਾਂ ਪਾਲਣਾ ਸ਼ੁਰੂਆਤ ਤੋਂ ਲੈ ਕੇ ਪਸ਼ੂਆਂ ਨੂੰ ਜਿਹੜਾ ਕਟਰੂ ਨੂੰ ਐਂਡ ਤੱਕ। ਇਹ ਕੀ ਲੋਹੇ ਦਾ ਇੱਕ ਬਣਾ ਲਿਆ ਸਕੰਜਾ, ਹੇਠਾਂ ਕੀ ਹੈ ਲੱਕੜ ਦੇ ਫੱਟੇ ਲੱਗੇ ਹੋਏ ਨੇ, ਵਿੱਚ ਪਰਾਲੀ ਪਾਤੀ। ਵਧੀਆ ਹੀ ਸੋਹਣੇ ਤਰੀਕੇ ਨਾਲ। ਨਾਲ ਪਰਾਲੀ ਨਾਲ ਕੀ ਹੁੰਦਾ ਨਾ, ਗੋਡੇ ਗਿੱਟੇ ਨਹੀਂ ਕਟਰੂ ਦੇ ਛਿੱਲਦੇ। ਇੱਕ ਪਾਸੇ ਫੀਡ ਪਾ ਰੱਖੀ ਹੈ ਅਤੇ ਦੂਜੇ ਬਾਲਟੀ ਦੇ ਵਿੱਚ ਪਾਣੀ ਪੀਤਾ ਹੋਇਆ। ਇਹ ਹਰਾ ਚਾਰਾ ਨਹੀਂ ਖਵਾਉਂਦੇ ਜਲਦੀ, ਦੋ ਚਾਰ ਮਹੀਨਿਆਂ ਤੱਕ, ਪੰਜ ਮਹੀਨੇ ਤੱਕ। ਪਸ਼ੂ ਕੀ ਹੈ ਦੁੱਧ 'ਤੇ, ਕਟਰੂ ਕੀ ਹੈ ਫੀਡ 'ਤੇ, ਪਾਣੀ 'ਤੇ ਹੀ ਪਲਦਾ। ਬਹੁਤ ਵਧੀਆ ਸੋਹਣੇ ਤਰੀਕੇ ਨਾਲ ਦਿਖਾਇਆ ਹੋਇਆ। ਬਾਕੀ ਅੱਡੋ ਅੱਡ ਨਸਲਾਂ ਨੇ ਇੱਥੇ, ਮੁਰਾ ਵੀ ਆ ਗਈ, ਨੀਲੀ ਰਾਵੀ ਆ ਗਈ, ਉਹਨਾਂ ਦੇ ਸਾਨ ਆ ਗਏ, ਝੋਟੀਆਂ ਝੋਟੀਆਂ ਆ ਗਏ, ਐਚ ਐਫ ਗਾਵਾਂ ਆ ਗਈਆਂ, ਬਾਕੀ ਸਾਹੀਵਾਲ ਪਸ਼ੂ ਆ ਗਏ। ਪੂਰੀ ਡਿਟੇਲ ਨਾਲ ਦਿਖਾਇਆ ਹੋਇਆ। ਬਾਕੀ ਫੀਡਾਂ ਦੀਆਂ ਆ ਗਈਆਂ, ਇਹ ਪ੍ਰਮੋਸ਼ਨ ਕਰਦੇ ਨੇ ਆਪੋ ਆਪਣੀ ਆ ਕੇ ਇੱਥੇ। ਕਾਰਗਿਲ ਵਾਲੇ ਆ ਗਏ, ਤਾਰਾ ਫੀਡ ਵਾਲੇ ਆ ਗਏ, ਵੇਰਕਾ ਵਾਲੇ ਆ ਗਏ, ਅਸੀਸ ਵਾਲੇ ਆ ਗਏ, ਸਾਰੇ ਹੀ ਆਪੋ ਆਪਦੀ ਨੁਮਾਇਸ਼ ਕਰਦੇ ਨੇ ਇੱਥੇ, ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਉਂਦੇ ਨੇ। ਬਾਕੀ ਆ ਪੋਲਟਰੀ ਫਾਰਮ ਵਾਲੇ ਆ ਗਏ।
ਜੀ ਆਇਆਂ ਨੂੰ। ਪਤੰਜਲੀ ਵਾਲੇ ਆ ਗਏ, ਬਾਬਾ ਰਾਮਦੇਵ ਵਾਲੇ। ਮਾੜਾ ਕੋਈ ਨਹੀਂ ਹੁੰਦਾ, ਸਾਰੇ ਹੀ ਚੰਗੇ ਹੁੰਦੇ ਨੇ। ਜਿੱਪੋ ਆਪੋ ਆਪਦੀ ਜਿਹੜੀ ਵੀ ਮਨਪਸੰਦ ਹੁੰਦੀ ਹੈ, ਉੱਥੇ ਆਪਦਾ ਹਰੇਕ ਪਸ਼ੂ ਦਾ ਫਾਇਦਾ ਹੋਵੇ, ਉੱਥੇ ਹੀ ਮਾਲ।